ਅੰਮ੍ਰਿਤਸਰ ਹਲਕਾ ਅਟਾਰੀ ਦੇ ਪਿੰਡ ਬੱਲ ਖੁਰਦ ਵਿਖੇ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਆਪਣੇ ਸਾਥੀਆਂ ਸਮੇਤ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ। ਐਮਐਲਏ ਜਸਵਿੰਦਰ ਸਿੰਘ ਰਮਦਾਸ ਅਤੇ ਸੀਨੀਅਰ ਆਗੂ ਮੈਡਮ ਸੀਮਾ ਸੋਢੀ ਅਤੇ ਬਲਾਕ ਪ੍ਰਧਾਨ ਸਰਬਜੀਤ ਸਿੰਘ ਬੱਲ ਨੇ ਸਰਪੰਚ ਗੁਰਪ੍ਰੀਤ ਸਿੰਘ ਨੂੰ ਸਰੋਪਾ ਪਾ ਕੇ ਪਾਰਟੀ ਵਿੱਚ ਜੀ ਆਇਆਂ ਆਖਿਆ। ਉਹਨਾਂ ਦੇ ਨਾਲ ਮੈਂਬਰ ਬਾਵਾ ਸਿੰਘ, ਮੈਂਬਰ ਜਸਪਾਲ ਸਿੰਘ, ਮੈਂਬਰ ਹਰਦੀਪ ਸਿੰਘ, ਨੰਬਰਦਾਰ ਦੇਵਾ ਸਿੰਘ, ਮੈਂਬਰ ਰਣਜੀਤ ਸਿੰਘ, ਮੈਂਬਰ ਗੁਰਪ੍ਰੀਤ ਸਿੰਘ ਬੱਗਾ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਸ਼ਾਮਿਲ ਹੋਏ।
ਬੱਲ ਹੀ ਬੱਲ ਹੈ, ਸਾਰੇ ਬੱਲ ਬੱਲ ਆ, ਸਾਰਿਆਂ ਦੀ ਬੱਲੇ ਬੱਲੇ ਆ। ਸਾਰਿਆਂ ਨੂੰ ਨਿਮਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਖੁਸ਼ਕਿਸਮਤੀ ਦਾ ਬੜਾ ਵੱਡਾ ਦਿਨ ਆ ਕਿ ਇਸ ਪਿੰਡ ਵਿੱਚੋਂ ਐਡਾ ਵੱਡਾ ਸਮੂਹ, ਤੁਸੀਂ ਤੋੜ ਤੱਕ ਦੇਖ ਕੇ ਵੇਖੋ, ਵੀਡੀਓ ਲਓ, ਘੱਟੋ ਘੱਟ ਪੰਜ ਸੌ ਆਦਮੀ ਦੇ ਲਾਗੇ ਚਾਗੇ ਤੁਹਾਨੂੰ ਨਜ਼ਰ ਆਏਗਾ। ਸਾਡਾ ਕੁਨਬਾ ਵੱਡਾ ਹੋਇਆ, ਸਾਡਾ ਪਰਿਵਾਰ ਵੱਡਾ ਹੋਇਆ, ਸਾਡੀ ਧਾਕ ਵਧੀ ਹੈ, ਸਾਡੀ ਇਸ ਏਰੀਏ ਦੇ ਵਿੱਚ ਸਾਖ ਵਧੀ ਹੈ। ਅਸੀਂ ਇਸ ਕਰਕੇ ਸਰਦਾਰ ਗੁਰਪ੍ਰੀਤ ਸਿੰਘ ਜੀ, ਇਹਨਾਂ ਦੇ ਸਾਥੀ, ਇਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਮਸ਼ਕੂਰ ਹਾਂ ਅਸੀਂ ਕਰਦੇ ਹਾਂ। ਇਹ ਸਭ ਆਮ ਆਦਮੀ ਪਾਰਟੀ ਦੀ ਚੜ੍ਹਤ ਨੂੰ ਦੇਖ ਕੇ ਸਾਡੇ ਵੱਲ ਆ ਰਹੀ ਹੈ ਦੁਨੀਆ। ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਵੱਲ ਵੇਖ ਕੇ ਆ ਰਹੇ ਜਾਣਾ ਕਿ ਜਿਸ ਤਰ੍ਹਾਂ ਭਗਵੰਤ ਸਿੰਘ ਜੀ ਮਾਨ ਕੰਮ ਕਰਦੇ ਨੇ, ਗੱਲ ਕਰਦੇ ਨੇ, ਇਹ ਸਾਰੇ ਉਸ ਤੋਂ ਪ੍ਰਭਾਵਿਤ ਨੇ। ਆਪਾਂ ਇਹ ਜੋ ਆਇਆ, ਆਉਣ ਵਾਲੀਆਂ ਸਤਾਈ ਦੀਆਂ ਚੋਣਾਂ 'ਚ ਵੀ ਤੁਸੀਂ ਹਾਲ ਦੇਖਿਓ ਕਿ ਕੀ ਅਸੀਂ ਇਹਨਾਂ ਦੋ ਤਿੰਨ ਪਾਰਟੀਆਂ ਜਿਹੜੀਆਂ ਖਿਲਰੀਆਂ ਪੁਲਰੀਆਂ ਨੇ ਜਾਂ ਖਤਮ ਹੋ ਰਹੀਆਂ ਨੇ, ਕੀ ਹਾਲ ਕਰਦੇ ਆ। ਅਸੀਂ ਪੰਚਾਇਤ ਇਲੈਕਸ਼ਨਾਂ ਵੀ ਲੜਨੀਆਂ ਨੇ, ਉਹ ਵੀ ਜਿੱਤਣੀਆਂ ਨੇ। ਅਸੀਂ ਜਿਮਨੀ ਚੋਣਾਂ ਹੋ ਰਹੀਆਂ ਨੇ, ਇਹ ਵੀ ਜਿੱਤਣੀਆਂ ਨੇ। ਇਲੈਕਸ਼ਨ ਸਾਰੀਆਂ ਹਾਂ ਜਿੱਤਣੀਆਂ ਨੇ, ਤੁਸੀਂ ਦੇਖੋ ਬਣਦਾ ਕੀ।
ਕਿੰਨਾ ਕੁ ਬਲ ਮਿਲਿਆ ਅੱਜ ਗੁਰਪ੍ਰੀਤ ਸਰਪੰਚ ਸ਼ਾਮਲ ਹੋਏ, ਬਲ ਕਿੰਨਾ ਕੁ ਮਿਲਿਆ? ਕਿੰਨਾ ਕੁ ਬਲ ਮਿਲਿਆ ਅੱਜ ਸ਼ਾਮਲ ਹੋਏ ਆ, ਕਿੰਨਾ ਬਲ?
ਇਹ ਤੁਸੀਂ ਖੁਦ ਵੇਖੋ, ਤੁਸੀਂ ਮੈਨੂੰ ਦੱਸੋ ਦੱਸੋ ਸਗੋਂ ਵੀ ਤੁਹਾਨੂੰ ਕਿੰਨਾ ਬਲ ਮਿਲ ਰਿਹਾ। ਸਾਡੇ ਦਿਲ ਨੂੰ ਪੁੱਛ ਕੇ ਵੇਖੋ ਕਿ ਸਾਨੂੰ ਬਲ ਕਿੰਨਾ ਮਿਲਿਆ। ਸੰਗਤ ਵੱਲ ਵੇਖ ਕੇ ਤੇ ਬਲ ਮਿਲਦਾ ਹੀ ਮਿਲਦਾ ਨਜ਼ਰ ਹੀ ਆ ਰਿਹਾ। ਦਿਲ ਤੋਂ ਅਸੀਂ ਕਿੰਨੇ ਕਿੰਨੇ ਖੁਸ਼ ਹਾਂ ਕਿ ਸਾਨੂੰ ਕਿੰਨਾ ਬਲ ਮਿਲਿਆ। ਇਹ ਸਾਡਾ ਪੁਰਾਣਾ ਪਿੰਡ ਹੈ, ਵਧੀਆ ਪਿੰਡ ਹੈ, ਅੱਛੇ ਲੋਕਾਂ ਦਾ ਪਿੰਡ ਹੈ। ਉਹ ਪਿੰਡ ਹੈ ਜਿੱਥੇ ਘੱਟ ਤੋਂ ਘੱਟ ਝਗੜੇ ਦੇ ਘੱਟ ਤੋਂ ਘੱਟ ਕੇਸ ਬਣਦੇ ਆ, ਇਹ ਉਹ ਪਿੰਡ ਹੈ।
ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਕੋਲ ਆਏ ਨੇ। ਸਾਡੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਉਹ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਜੀ।
ਕੀ ਭਰੋਸਾ ਕੀ ਦਵਾਇਆ ਜੇ ਐਮਐਲਏ ਸਾਹਿਬ ਨੂੰ, ਪਾਰਟੀ ਨੂੰ ਕੀ ਭਰੋਸਾ ਦਵਾਉਂਦੇ ਆ?
ਐਮਐਲਏ ਸਾਹਿਬ ਸਦਾ ਲਈ ਸਾਡੇ ਨਾਲ ਆ ਜੀ, ਪਹਿਲਾਂ ਵੀ ਸਾਡੇ ਨਾਲ ਸੀਗੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਸਰਦਾਰ ਗੁਰਪ੍ਰੀਤ ਸਿੰਘ ਸਰਪੰਚ, ਸਮੂਹ ਪੰਚਾਇਤ ਤੇ ਪਿੰਡ ਦੇ ਜਿੰਨੇ ਵੀ ਪਤਵੰਤੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਨੂੰ ਵੇਖਦੇ ਹੋਏ, ਨੀਤੀਆਂ ਨੂੰ ਵੇਖਦੇ ਹੋਏ ਪਾਰਟੀ ਨੂੰ ਜੁਆਇਨ ਕੀਤਾ ਵਾ। ਮੈਂ ਇਹਦੇ ਬ- ਬਲਾਕ ਪ੍ਰਧਾਨ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਤੇ ਐਮਐਲਏ ਸਾਹਿਬ ਦਾ ਆਏ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।